ਸਾਰੀਆਂ ਸੰਗਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਭਾਈ ਜਸਵੀਰ ਸਿੰਘ ਖਾਲਸਾ, ਸ਼੍ਰੀ ਅਨੰਦਪੁਰ ਸਾਹਿਬ ਵਾਲੇ। ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵਿਆਹ ਪੁਰਬ ਹੈ। ਸਾਡੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਗੁਲਾਬ ਸਿੰਘ ਜੀ, ਜਿਨ੍ਹਾਂ ਨੇ ਮਲਵਈ ਕੀਰਤਨ ਨੂੰ ਇੱਕ ਵੱਖਰਾ ਹੀ ਰੰਗ ਦਿੱਤਾ ਔਰ ਲੋਕ ਪਸੰਦ ਵੀ ਕਰਦੇ ਹੈ ਔਰ ਸਤਿਗੁਰ ਦੀ ਉਹਨਾਂ ਤੇ ਬੜੀ ਦਇਆ ਹੈ। ਜਦੋਂ ਵੀ ਉਹ ਅਨੰਦਪੁਰ ਸਾਹਿਬ ਸਾਈਡ ਆਉਂਦੇ ਆ ਤਾਂ ਇਸ ਨਾਚੀਜ਼ ਨੂੰ ਪਿਆਰ ਕਰਦੇ ਆ ਤੇ ਫੋਨ ਜ਼ਰੂਰ ਕਰਦੇ ਆ ਕਿ ਬਾਬਾ ਜਸਵੀਰ ਸਿੰਘ ਜੀ, ਅੱਜ ਅਸੀਂ ਅਨੰਦਪੁਰ ਸਾਹਿਬ ਵੱਲ ਆਏ ਆ ਤੇ ਤੁਸੀਂ ਸਾਨੂੰ ਜ਼ਰੂਰ ਮਿਲੋ। ਤੇ ਇੰਨਾ ਪਿਆਰ ਦਿੰਦੇ ਆ ਤੇ ਅਸੀਂ ਵੀ ਮਹਾਰਾਜ ਕੋਲ ਅਰਦਾਸ ਕਰਦੇ ਆ ਕਿ ਸਤਿਗੁਰ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਮੈਂ ਸਿੰਘ ਨੂੰ ਬੇਨਤੀ ਕਰਦਾ ਕਿ ਬਾਬਾ ਗੁਲਾਬ ਸਿੰਘ ਜੀ ਨੂੰ ਸੰਗਤਾਂ ਦੇ ਰੂਬਰੂ ਜ਼ਰੂਰ ਕਰਾਉਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਚਰਨਾਂ 'ਚ ਅੱਜ ਖਿੱਚ ਪਾਈ ਸੀ ਤੇ ਆਪਾਂ ਦਰਸ਼ਨ ਕਰਨ ਵਾਸਤੇ ਆਏ ਹਾਂ। ਸੋ ਧੰਨ ਭਾਗ ਨੇ ਮੇਰੇ ਬਾਬਾ ਜੀ ਜਸਵੀਰ ਸਿੰਘ ਜੀ, ਜਿਨ੍ਹਾਂ ਨੂੰ ਤੁਸੀਂ ਅਕਸਰ ਸੋਸ਼ਲ ਮੀਡੀਆ ਤੇ ਸੋਹਣੀਆਂ ਧਾਰਨਾ ਤੇ ਦੀਵਾਨਾਂ ਰਾਹੀਂ ਤੁਸੀਂ ਜਾਣਦੇ ਹੋ, ਬਹੁਤ ਪਿਆਰ ਕਰਦੇ ਹੋ ਤੇ ਬਹੁਤ ਆਨੰਦ ਬਣ ਰਿਹਾ। ਮਹਾਰਾਜ ਸਾਹਿਬ ਜੀ ਨੇ ਆਪਣੇ ਚਰਨਾਂ 'ਚ ਹਾਜ਼ਰੀਆਂ ਲਵਾ ਲਈਆਂ। ਦੀਨ ਦੁਨੀ ਦਾ ਟੀਕਾ ਧੰਨ ਬਾਬਾ ਗੁਰਦਿੱਤਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਉੱਥੇ ਵੀ ਮਹਾਰਾਜ ਨੇ ਸਿਜਦੇ ਕਰਕੇ ਆਏ ਆ, ਸੋ ਇੱਥੇ ਵੀ ਸਿਜਦਾ ਕਰਿਆ, ਬਹੁਤ ਖੁਸ਼ੀ ਹੋਈ। ਤੇ ਤੁਸੀਂ ਵੀ ਆਪਣੇ ਸੱਜਣਾ ਮਿੱਤਰਾਂ ਨੂੰ, ਦੋਸਤਾਂ ਨੂੰ ਜਦੋਂ ਵੀ ਤੁਹਾਨੂੰ ਫੁਰਸਤ ਦੇ ਪਲ ਮਿਲਣ ਤੇ ਮੱਥਾ ਵੀ ਟੇਕੋ ਅਨੰਦਪੁਰ ਸਾਹਿਬ ਆ ਕੇ। ਕਿਸੇ ਵੀ ਤੀਰਥ ਸਥਾਨ ਤੇ ਜਾਓ, ਆਪਣੇ ਸੱਜਣਾ ਮਿੱਤਰਾਂ ਨਾਲ ਜ਼ਰੂਰ ਥੋੜ੍ਹਾ ਸਮਾਂ ਸਪੈਂਡ ਕਰਿਆ ਕਰੋ, ਤਾਂ ਜੋ ਪੁਰਾਣੀਆਂ ਬਚਪਨ ਦੀਆਂ ਯਾਦਾਂ ਜਿਹੜੀਆਂ ਤਾਜ਼ਾ ਹੋ ਜਾਂਦੀਆਂ ਨੇ। ਸੋ ਬਚਪਨ ਦੇ ਮੇਰੇ ਬਹੁਤ ਪਿਆਰੇ ਮਿੱਤਰ ਹਨ ਬਾਬਾ ਜੀ, ਬਾਬਾ ਜਸਵੀਰ ਸਿੰਘ ਜੀ। ਸੋ ਗੁਰੂ ਸਾਹਿਬ ਜੀ ਦੀਆਂ ਮਿਹਰਾਂ ਨੇ। ਸੋ ਸਾਰੇ ਤੁਸੀਂ ਇਹਨਾਂ ਨੂੰ ਪਿਆਰ ਕਰਿਆ ਕਰੋ, ਵੀਡੀਓ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।